ਵੀ ਬਣੀਆਂ ਕਿਉਂ ਨਹੀਂ, ਕਿਉਂਕਿ ਸਰਪੰਚ ਰਿੰਕੂ ਬਣਿਆ ਇੱਥੋਂ ਦਾ, ਐਮਸੀ ਹੈ।
ਜੀ।
ਤੇ ਇਹ ਗਲੀਆਂ ਸਟਾਰਟਿੰਗ ਤੋਂ ਪੱਟੀਆਂ ਗਈਆਂ, ਜਦੋਂ ਪੱਟੀਆਂ ਆਪਣੇ ਇੱਥੋਂ ਸ਼ੁਰੂ ਕੀਤੀਆਂ ਸੀ ਪੱਟਣੀਆਂ।
ਸ਼ੁਰੂਆਤ ਇੱਥੋਂ ਆਪਣੀ ਹੋਈ ਆ।
ਹਾਂ, ਤੇ ਪਰ ਹਜੇ ਤੱਕ ਉਸ ਤੋਂ ਪੱਟ ਕੇ ਛੱਡਤੀਆਂ, ਕੋਈ ਸੁਣਵਾਈ ਨਹੀਂ ਹੋਈ ਇਹਦੀ।
ਜੀ।
ਸਾਰੀਆਂ ਗਲੀਆਂ ਕੱਚੀਆਂ ਪਈਆਂ।
ਸੀਵਰੇਜ ਵਗੈਰਾ ਪਿਆ ਜੀ ਸਾਰਾ?
ਸੀਵਰੇਜ ਅੱਧਾ ਕੁ ਪਿਆ, ਅੱਧਾ ਕੁ ਨਹੀਂ ਪਿਆ ਗਾ ਜੀ।
ਨਹੀਂ ਪਿਆ। ਉਸ ਤੋਂ ਬਾਅਦ ਇਹਦੀ ਸੁਣਵਾਈ ਨਹੀਂ ਹੋਈ?
ਨਹੀਂ ਸੁਣਵਾਈ ਹੋਈ।
ਕਿੰਨੀ ਕੁ ਦਿੱਕਤ ਆਉਂਦੀ ਹੈ ਮੀਂਹ ਜਦੋਂ ਆ ਜਾਂਦਾ?
ਦਿੱਕਤ ਤਾਂ ਭਰਾਵਾ ਸਾਰਿਆਂ ਨੂੰ ਹੀ ਆਉਂਦੀ ਆ। ਹੁਣ ਇੱਥੇ ਟੋਏ ਏਡੇ ਏਡੇ ਬਣੇ ਪਏ ਆ, ਹੁਣ ਉਹ ਤੱਕ ਵੇਲਾ ਵੀ ਸਾਰੇ ਬੁਰਾ ਹਾਲ ਹੀ ਹੈ, ਕੋਈ ਸੁਣ ਨਹੀਂ ਅਜੇ ਤੱਕ ਦਾ ਕਿ ਪਾਣੀ ਵੀ ਸੜਕਾਂ ਨਹੀਂ ਆਉਂਦਾ ਕੋਈ।
ਦਿੱਕਤ ਤਾਂ ਬਾਈ ਜੀ ਇੰਨੀ ਕੁ ਆਈ ਜਾਂਦੀ ਹੈ ਨਾ, ਆਹ ਰੋਡ ਨਾ ਭਰਿਆ ਚੱਲਦਾ ਹੁੰਦਾ ਸੀਗਾ।
ਜੀ ਜੀ।
ਪਿੰਡਾਂ ਵਾਲਿਆਂ ਇੰਨੀ ਸਮੱਸਿਆ ਹੋਈ ਪਈ ਆ, ਰੋਡ ਸਾਰਾ ਜਿਹਨੂੰ ਸੀਵਰੇਜ ਪੱਟਿਆ ਉਹਨਾਂ ਦੂਰੀ ਵਾਰ ਪੱਟ ਕੇ ਫਿਰ ਪਾਇਆ।
ਜੀ।
ਇੰਜੀਨੀਅਰ ਪਤਾ ਨਹੀਂ ਕਿਹੋ ਜਿਹੇ ਲਿਆਂਦੇ ਆ, ਕਿਹੋ ਜਿਹੇ ਠੇਕੇਦਾਰ ਨੇ, ਵੀ ਇਹ ਜਮਾਂ ਹੀ ਨਾ ਤੈਅ ਨਾ ਕੀਤੀ ਪਈ ਆ।
ਜੀ।
ਨਾ ਕੋਈ ਹਰੇਕ ਪਾਰਟੀ ਵਾਲਾ ਹਾਂਜੀ ਬਣਾਦਾ ਬਣਾਦਾ, ਪਰ ਜਿਨ੍ਹਾਂ ਦਾ ਕੰਮ ਉਹ ਨਹੀਂ ਸੁਣਦੇ ਪਏ, ਜ਼ੋਰ ਕੀਤੇ ਪਾਓ। ਕਰੋ 4 ਸਾਲ ਹੋ ਗਏ ਇਹਨੂੰ ਪੱਟੇ ਹੋਏ ਨੂੰ।
ਠੀਕ ਹੈ।
ਕੰਮ ਸ਼ੁਰੂ ਇੱਥੋਂ ਕਿਤੇ, ਇੱਟਾਂ ਇੱਥੋਂ ਟਾਇਲਾਂ ਚਕਾਤੀਆਂ, ਸਾਰਾ ਕੁਝ ਇੱਥੋਂ ਬੰਨਾ, ਇੱਥੋਂ ਚੱਕ ਕੇ ਪਿੱਛੋਂ ਸਾਰਾ ਕੁਝ ਬਣਾਤਾ ਪਿੱਠੇ ਬੈਕ ਸਾਈਡ।
ਜੀ। ਜੀ।
ਕੁਲਤਾਰ ਸਿੰਘ ਸੰਧਵਾਂ ਨੇ ਆਪ ਚੁਕਾਈਆਂ ਇੱਥੇ, ਜਿੱਦੇ ਇਲੈਕਸ਼ਨ ਲੜਨ ਆਇਆ ਸੀ ਨਾ, ਤੇ ਇਹਨੇ ਆਪ ਕੁਲਤਾਰ ਸਿੰਘ ਨੇ ਇੱਥੇ ਜਦੋਂ ਆਇਆ ਇੱਥੇ ਉਦੋਂ ਇਲੈਕਸ਼ਨਾਂ ਵੇਲੇ ਉਹ ਉੱਥੋਂ ਚੁਕਵਾਈਆਂ ਚੌਂਡ ਤੋਂ, ਉਹਨੇ ਆਪ ਚੈੱਕ ਕਰਕੇ ਵੀ ਇੱਟ ਆਈ ਆ ਮਾੜੀ, ਇਹਨੂੰ ਦੁਬਾਰਾ ਭੇਜੋ।
ਇਧਰ।
ਬਸ ਇਹੋ ਜਿਹੀ ਗਈ, ਅੱਜ ਤੱਕ ਨਹੀਂ ਪਹੁੰਚੀ ਮੁੜੀ ਗਈ।
ਜੀ।